ਘੁਣ ਵਾਂਗੂ ਬੈਠਦੇ ਆ ਜੜ੍ਹਾਂ ਵਿੱਚ ਕੌਮ ਦੇ, ਸ਼ਕਲੋਂ ਆ ਤੁੰਮੇ ਦੱਲੇ ਦਿਲੋਂ ਜਮਾਂ ਫੋਮ ਜਿਹੇ। ਉਹਦੇ ਜੋ ਲਸਾਨੀ ਲਾਲ ਅੱਖ ਫੁਰਮਾਨੀ, ਕਿੱਥੇ ਚੱਲਦੇ ਗੁਲਾਮੀ ਲਿਸ਼ਕਾਰੇ ਨੇ ਕਰੋਮ ਜੇ। ਪੱਗਾਂ ਵਾਲਾ ਟੋਲਾ ਕਹਿੰਦੇ ਤਾੜਦਾ ਏ ਪਾਪੀਆਂ ਨੂੰ, ਖੱਦਰ ਦੇ ਜੁੱਲਿਆਂ ਜਿਹੇ ਭਾਲਦੇ ਆ ਥਾਪੀਆਂ ਨੂੰ। ਅੱਖਾਂ ਨਾਲ ਹੂੰਝੇ ਲਾਉਂਦੇ ਵੈਰੀਆਂ ਨੂੰ ਖੂੰਜੇ, ਕਿਹੜਾ ਢਾਹ ਲਊ ਹੱਥ ਪਾ ਲਊ ਮੂਲਮੰਤਰ ਦੇ ਜਾਪੀਆਂ ਨੂੰ। ਪੱਗਾਂ ਵਾਲਾ ਟੋਲਾ ਕਹਿੰਦੇ ਤਾੜਦਾ ਏ ਪਾਪੀਆਂ ਨੂੰ, ਪੱਗਾਂ ਵਾਲਾ ਟੋਲਾ ਕਹਿੰਦੇ ਤਾੜਦਾ ਏ ਪਾਪੀਆਂ ਨੂੰ। ਸੂਰੇ ਆਪ ਵੀ ਜਨੂੰਨੀ ਦਿੰਦੇ ਹੋਰਾਂ ਨੂੰ ਵੀ ਹੋਕੇ, ਉੱਦਮੀ ਘਰਾਣਿਆਂ ਦੇ ਪੈਣ ਕਿੱਥੇ ਸੋਕੇ। ਜਿਹੜੇ ਕਰਦੇ ਗਦਾਰੀ ਪੈਣੇ ਉਹਨਾਂ ਦੇ ਸਰੋਪੇ, ਪੈਰ ਲੀਡਰਾਂ ਦੇ ਧੋ ਕੇ ਸੋਨਾ ਲਾਉਂਦੇ ਫਿਰ ਟਾਕੀਆਂ ਨੂੰ। ਪੱਗਾਂ ਵਾਲਾ ਟੋਲਾ ਕਹਿੰਦੇ ਤਾੜਦਾ ਏ ਪਾਪੀਆਂ ਨੂੰ, ਪੱਗਾਂ ਵਾਲਾ ਟੋਲਾ ਕਹਿੰਦੇ ਤਾੜਦਾ ਏ ਪਾਪੀਆਂ ਨੂੰ। ਰੋਂਦੇ ਰਹਿੰਦੇ ਸ਼ੋਰ ਕਦੋਂ ਜਾਣੇ ਦਿਨ ਕਾਲੇ, ਸਾਡੇ ਪੈਰਾਂ 'ਚ ਸਵਾਹ ਉੱਤੋਂ ਕੱਫਣ ਦੁਆਲੇ। ਕਿੱਥੇ ਮੰਨਦੇ ਆ ਪਾਲੇ ਤੱਤੀ ਆ ਤਸੀਰ, ਡੱਕੇ ਜੇ ਸਰੀਰ ਵਾਲੇ ਮੰਗਦੇ ਆ ਖਾਰੇ। ਫਿਰੇ ਗਿੱਦੜਾਂ ਦਾ ਟੋਲਾ ਇੱਕੋ ਸ਼ੇਰ ਦੇ ਦੁਆਲੇ ਤੁਰੇ, ਭਾਂਬੜਾਂ ਤੇ ਦੇਖ ਤਾਂ ਹੀ ਮਾਰਦਾ ਉਬਾਲੇ। ਝਾਕਣੀਆਂ ਜਿਵੇਂ ਬਲਦੇ ਦੋ ਦੀਵੇ, ਚੰਨ ਦੇ ਦੁਆਲੇ ਤਾਂ ਹੀ ਦਿਸਦੇ ਆ ਤਾਰੇ। ਇੱਕੋ ਚੰਨ ਦੇ ਦੁਆਲੇ ਜਿਵੇਂ ਦਿਸਦੇ ਆ ਤਾਰੇ, ਫਿਰੇ ਗਿੱਦੜਾਂ ਦਾ ਟੋਲਾ ਇੱਕੋ ਸ਼ੇਰ ਦੇ ਦੁਆਲੇ, ਫਿਰੇ ਗਿੱਦੜਾਂ ਦਾ ਟੋਲਾ ਇੱਕੋ ਸ਼ੇਰ ਦੇ ਦੁਆਲੇ।